ਕਿਸਾਨ ਆਗੂ Jagjeet singh dalewal ਦੀ ਸਿਹਤ ਬਹੁਤ ਗੰਭੀਰ ਦੌਰ 'ਚ ਪਹੁੰਚ ਚੁੱਕੀ ਹੈ। ਦੇਰ ਰਾਤ ਉਹਨਾਂ ਦੀ ਸਿਹਤ ਵਿੱਚ ਭਾਰੀ ਗਿਰਾਵਟ ਨਜ਼ਰ ਆਈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਤਾਂ ਡਾਕਟਰ ਦੀ ਟੀਮ ਵੱਲੋਂ ਵੀ ਡੱਲੇਵਾਲ ਦੇ ਇਲਾਜ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਦੌਰਾਨ ਡਾਕਟਰਾਂ ਵੱਲੋਂ ਇਹ ਪੇਸ਼ੀਨਗੋਈ ਕੀਤੀ ਗਈ ਹੈ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਆਉਂਦੇ ਇੱਕ ਦੋ ਦਿਨ ਬਹੁਤ ਹੀ ਨਾਜ਼ੁਕ ਹਨ। Jagjeet singh dalewal ਪਿਛਲੇ ਕਰੀਬ ਤਰਤਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ। ਇਸ ਦੇ ਬਾਵਜੂਦ ਕੇਂਦਰ ਸਰਕਾਰ ਵੱਲੋਂ ਹਾਲੇ ਗੱਲਬਾਤ ਦਾ ਕੋਈ ਵੀ ਸੱਦਾ ਨਹੀਂ ਆਇਆ ਹੈ। ਇਸ ਦਰਮਿਆਨ Jagjeet singh dalewal ਦੀ ਵਿਗੜੀ ਸਿਹਤ ਗੰਭੀਰ ਖਤਰਾ ਪੈਦਾ ਕਰ ਰਹੀ ਹੈ। ਉਹਨਾਂ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਵੱਲੋਂ ਜੋ ਪੇਸ਼ੀਨਗੋਈ ਕੀਤੀ ਜਾ ਰਹੀ ਹੈ, ਉਹ ਡਰਾਉਣ ਵਾਲੀ ਹੈ ਕਿ ਅਗਲੇ ਕੁਝ ਦਿਨ ਉਹਨਾਂ ਦੀ ਸਿਹਤ ਦੇ ਲਈ ਬੇਹੱਦ ਹੀ ਗੰਭੀਰ ਹਨ, ਕਿਉਂਕਿ ਜਿਸ ਹਾਲਤ ਵਿੱਚ ਉਹ ਪਹੁੰਚ ਚੁੱਕੇ ਹਨ ਉਹ ਬਹੁਤ ਹੀ ਭਿਆਨਕ ਹੈ। ਅਜਿਹੀ ਹਾਲਤ ਦੇ ਵਿੱਚ ਉਹਨਾਂ ਦੀ ਸਿਹਤ, ਉਹਨਾਂ ਦੀ ਸਿਹਤਯਾਬੀ ਨੂੰ ਲੈ ਕੇ ਸਵਾਲ ਲਗਾਤਾਰ ਉੱਠ ਰਹੇ ਹਨ। ਪਰ ਇਸ ਦਰਮਿਆਨ ਸਵਾਲ ਇਹ ਵੀ ਉੱਠਦੇ ਹਨ ਕਿ ਕੇਂਦਰ ਦਾ ਰਵੱਈਆ ਇਸ ਕਦਰ ਅਣਮਨੁੱਖੀ ਕਿਉਂ ਹੋ ਚੁੱਕਾ ਹੈ। ਇੱਕ ਇਨਸਾਨ ਪਿਛਲੇ ਕਈ ਦਿਨਾਂ ਤੋਂ ਸੜਕ ਤੇ ਬੇਸੁੱਧ ਹਾਲਤ ਵਿੱਚ ਮਰਨ ਦੀ ਹਾਲਤ 'ਚ ਪਿਆ ਹੈ, ਪਰ ਕੇਂਦਰ ਵੱਲੋਂ ਕਿਸ ਘੜੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਸ ਦਰਮਿਆਨ ਪੰਡਾਲ ਵਿੱਚ ਬੈਠੇ ਲੋਕਾਂ ਵੱਲੋਂ ਪਾਠ ਕਰਕੇ, ਅਰਦਾਸ ਕਰਕੇ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦੀ ਦੁਆ ਕੀਤੀ ਗਈ, ਅਰਦਾਸ ਕੀਤੀ ਗਈ, ਪਰ ਇਸ ਦੇ ਬਾਵਜੂਦ ਇਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਡਾਕਟਰਾਂ ਵੱਲੋਂ ਵੀ ਹੁਣ ਗੰਭੀਰ।